ਇੱਧਰ ਹੀ ਆ, ਆਇਓ ਅੱਗੇ। ਓਏ ਚੱਲ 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 ਚੱਲ। ਆਏ ਜੀ, ਆਜੋ ਮੂਰ ਦੀ, ਆਜੋ ਆਏ ਤੁਰ। ਹਾਂਜੀ, ਆਜੋ ਆਜੋ ਆਜੋ, ਆਏ ਨੂੰ ਆਜੋ। ਠੀਕ ਆ ਜੀ, ਠੀਕ ਆ।
ਬੋਲੇ ਸੋ ਨਿਹਾਲ।
ਇਹ ਸੁੱਤਾ ਪਿਆ।
ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਉਹਦਾ ਹੀ ਨਹੀਂ।
ਜੋ ਕਿ ਬਹੁਤ ਹੀ ਮਹਾਨ ਸ਼੍ਰੋਮਣੀ ਸ਼ਹੀਦ ਬਾਬਾ ਜੀਵਨ ਸਿੰਘ ਜੀ ਦੇ ਤਿੰਨ ਸੌ ਚੌਂਹਠਵੇਂ ਜਨਮ ਦਿਨ ਨੂੰ ਮੁੱਖ ਰੱਖਦਿਆਂ ਹੋਇਆਂ ਰੌਲੀ ਤੋਂ ਜੋ ਵੀ ਨਗਰ ਕੀਰਤਨ ਕੱਢਿਆ ਗਿਆ ਹੈ, ਸੋ ਉਹਨਾਂ ਦਾ ਟਰੱਸਟ ਵੱਲੋਂ ਤੇ ਧੰਨਵਾਦ ਕੀਤਾ ਜਾਂਦਾ ਹੈ। ਬਹੁਤ ਬਹੁਤ ਧੰਨਵਾਦ, ਸੰਗਤਾਂ ਦਾ ਵੀ ਬਹੁਤ ਬਹੁਤ ਧੰਨਵਾਦ, ਜੀ ਆਇਆਂ। ਸੋ ਜੋ ਸਾਡੇ ਸ੍ਰੀ ਗੁਰੂ ਬਾਬਾ ਬੁੱਢਾ ਜੀ ਗ੍ਰੰਥੀ ਭਲਾਈ ਚੈਰੀਟੇਬਲ ਟਰੱਸਟ, ਉਹਨਾਂ ਦੇ ਸਹਿਯੋਗ ਦੇ ਨਾਲ ਅਸੀਂ ਵੀ ਅੱਗੇ ਸੰਗਤਾਂ ਨੂੰ ਪ੍ਰੇਰਿਤ ਕਰ ਰਹੇ ਹਾਂ ਤੇ ਸੰਗਤਾਂ ਨੂੰ ਵੱਧ ਤੋਂ ਵੱਧ ਸਹਿਯੋਗ ਇਹੀ ਕਰਦੇ ਹਾਂ ਕਿ ਭਾਈ ਵੱਧ ਤੋਂ ਵੱਧ ਆਪਾਂ ਸੰਗਤਾਂ ਗੁਰੂ ਗ੍ਰੰਥ ਸਾਹਿਬ ਜੀ ਦੇ ਨਾਲ ਜੁੜੀਏ ਤੇ ਆਪਣਾ ਬਾਬਾ ਜੀਵਨ ਸਿੰਘ ਜੀ ਦੇ ਜੋ ਇਤਿਹਾਸ ਹੈ ਉਹਨਾਂ ਤੋਂ ਆਪਾਂ ਜਾਣੂ ਹੋਈਏ ਤੇ ਵੱਧ ਤੋਂ ਵੱਧ ਸਿੰਘ ਸਜੀਏ। ਪੀਵੋ ਪਾਹਲ ਖੰਡੇ ਧਾਰ, ਹੋਏ ਜਨਮ ਸੁਹੇਲਾ ਦੇ ਮਹਾਂਵਾਕਾਂ ਅਨੁਸਾਰ ਆਪਾਂ ਆਪਣੇ ਜੀਵਨ ਨੂੰ ਸਫਲਾ ਕਰੀਏ। ਸੋ ਇੰਨੀਆਂ ਬੇਨਤੀਆਂ ਨੂੰ ਪ੍ਰਵਾਨ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚਲੋ ਹੈ ਇੱਧਰ।
ਉਹ ਗੱਡੀ ਚ ਅਗਲੀ ਚ, ਅਗਲੀ ਗੱਡੀ ਚ।
ਪ੍ਰਸਾਦ ਵਰਤਾਈ ਜਾਂਦੇ ਆ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਇਹਦੇ ਵਿੱਚ ਆਈਏ ਤੇ ਕਮੇਟੀ ਇੱਥੇ ਤੱਕ ਆਉਣਾ ਨਹੀਂ। ਮੈਂ ਮੈਂ
ਉੱਥੇ ਬੋਲ ਦੋ, ਉੱਥੋਂ ਹੀ ਕਰਦੇ।
ਇੱਦਾਂ ਹੀ ਗੁਰੂ ਸਾਹਿਬ ਦੇ ਪੰਜ ਪਿਆਰੇ ਖੜੇ, ਇੱਥੇ ਹੀ ਕਰ ਦੋ ਜੀ, ਬਸ ਕੋਈ ਨਹੀਂ, ਇੱਥੇ ਕਰ ਦੋ।
ਬਸ ਇੱਥੇ ਠੀਕ ਹੈ, ਇੱਥੇ ਕਰਦੇ ਆ ਆ ਸਾਰੇ
ਕੈਮਰੇ ਸਾਹਮਣੇ ਕਰ ਲਓ।
ਕੈਮਰੇ ਦੇ ਮੂਹਰੇ ਕਰਦੇ। ਬੋਲੇ ਸੋ ਨਿਹਾਲ। ਆ ਮੈਨੂੰ ਪਤਾ ਆ, ਆ ਜਾ ਇਹਨਾਂ ਨੂੰ
ਆਹ ਇਹਨਾਂ ਨੇ
ਪਾ ਦੇ ਆ, ਪਾ ਦੇ, ਪਾ ਦੇ।
ਇੱਧਰ ਆ
ਇੱਧਰ ਕਰਿਓ ਪ੍ਰਧਾਨ ਜੀ ਦੇ, ਪ੍ਰਧਾਨ ਜੀ ਇੱਧਰ ਜੀ ਪਾ ਦਿਆ ਕਰੋ ਇਹਨਾਂ ਦੇ।
ਲਓ ਜੀ, ਆਲੇ ਪਾ ਦਾ ਜੀ ਇਹਨੂੰ।
ਚਲੋ ਕੋਈ ਨਹੀਂ।
ਆ
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਖੁੱਲਾ ਜਿਹਾ ਹੋ ਜਾਓ ਮਾੜਾ ਜਿਹਾ, ਖੁੱਲੇ ਜਿਹੇ ਕਰ ਲਈਏ। ਇੱਧਰ ਹੋ ਜਾਓ ਪਿੱਛੇ।
ਆਏ ਹੋ ਜੋ ਕਮੇਟੀ ਵਾਲੇ ਆਪਣੇ।
ਕਮੇਟੀ ਆ ਕ੍ਰਿਸ਼ਨ ਕਿੱਥੇ ਆ? ਚਾਰ ਹਜ਼ਾਰ ਸਤਿ ਸ੍ਰੀ ਅਕਾਲ।
ਬੋਲੇ
ਜਗਾਰਾ ਬੁਲਾਇਆ ਕਰੋ ਯਾਰ।
ਬੋਲੇ ਸੋ ਨਿਹਾਲ।
ਇੱਕ ਰਹਿ ਗਿਆ।
ਕੋਈ ਗੱਲ ਨਹੀਂ, ਕੋਈ
ਬੋਲੇ ਸੋ ਨਿਹਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੋਈ ਹੋਰ ਆਏ ਹੋਰ ਸ਼ਖਸੀਅਤ ਦੱਸੋ ਜੀ, ਕੋਈ ਸਨਮਾਨ ਜਿਹਨਾਂ ਨੂੰ ਦੇਣਾ ਜੀ।
ਆ ਦੇ ਖੜੇ ਫੜ ਸਿਰ।
ਇੱਕ
ਮਾੜੇ ਇੰਜ ਮੂੰਹ ਕਰ ਲਿਆ ਕਰੋ ਜੀ ਮਾੜਾ ਜਿਹਾ।
ਹਾਂ, ਇੱਕ ਵੱਜ ਗਿਆ ਆਪਣੇ ਕੋਲ।
ਜੀ ਸਰ। ਸਤਿ ਸ੍ਰੀ ਅਕਾਲ।
ਸਰਪੰਚ ਸਾਹਿਬ, ਆਪਣੇ ਕੋਲ ਹੋਰ ਤਾਂ ਨਹੀਂ ਬੰਦਾ ਹੋਰ ਆਪਣੇ?
ਉਹ ਮੁੰਡੇ ਸੁਣ ਕੀ ਕਹਿੰਦਾ, ਉਹ ਸੁਣ ਕੀ ਕਹਿੰਦਾ ਵੀ।
ਹਾਂਜੀ ਹਾਂਜੀ, ਟਾਈਮ ਨਾਲ ਆ ਜਾਣਗੇ, ਟਾਈਮ ਨਾਲ ਆ ਜਾਣਗੇ। ਸੰਗਤ ਹੈਗੀ ਹੈ।
ਹਾਂਜੀ ਜਥੇਦਾਰ ਸਾਹਿਬ ਜੀ, ਅੱਜ ਸ਼੍ਰੋਮਣੀ ਸ਼ਹੀਦ ਬਾਬਾ ਜੀਵਨ ਸਿੰਘ ਜੀ ਦਾ ਬਹੁਤ ਹੀ ਨਗਰ ਕੀਰਤਨ ਸ਼ੁਰੂ ਹੋ ਰਿਹਾ, ਗਾਲਬ ਕਲਾਂ ਪਹੁੰਚੇ ਤੇ welcome ਵਿੱਚ ਗਿਆ ਸਾਡੇ ਚੈਨਲ ਵੱਲੋਂ। ਉਹਨਾਂ ਦੇ ਜੀਵਨੀ ਬਾਰੇ ਸਾਨੂੰ ਕੀ ਕਹਿਣਾ ਚਾਹੁੰਦੇ?
ਸਾਹਿਬ, ਸਭ ਤੋਂ ਪਹਿਲਾਂ ਤਾਂ ਤੁਹਾਡੇ ਚੈਨਲ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਇੱਕ ਚੇਤਨਾ ਮਾਰਗ ਨੂੰ ਕਵਰ ਕਰਨ ਵਾਸਤੇ ਆਪਦਾ ਸਮਾਂ ਕੱਢਿਆ, ਤੇ ਸਮੁੱਚੀ ਸਾਡੀ ਟੀਮ ਵੱਲੋਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਇਹ ਬਾਬਾ ਜੀਵਨ ਸਿੰਘ, ਸ਼੍ਰੋਮਣੀ ਸ਼ਹੀਦ ਬਾਬਾ ਜੀਵਨ ਸਿੰਘ ਅਮਰ ਸ਼ਹੀਦ ਬਾਬਾ ਜੀ ਦਾ ਤਿੰਨ ਸੌ ਚੌਂਹਠਵਾਂ ਜਨਮ ਦਿਹਾੜੇ ਨੂੰ ਸਮਰਪਿਤ ਸਾਲਾਨਾ ਨਗਰ ਕੀਰਤਨ ਜੋ ਜਾਂ ਡੋਲੀ ਭਾਈ ਤੋਂ ਸ਼ੁਰੂ ਹੁੰਦੇ ਆ, ਉਸ ਕੜੀ ਨੂੰ ਜੋੜਦੇ ਹੋਏ ਇਸ ਵਾਰ ਰੌਲੀ ਪਿੰਡ ਤੋਂ ਸ਼ੁਰੂ ਕਰਕੇ ਅਨੰਦਪੁਰ ਸਾਹਿਬ ਪਹੁੰਚਣਗੇ, ਜਿਹਦਾ ਅੱਜ ਪੜਾਅ ਜਿਹੜਾ ਉਹ ਇਆਲੀ ਕਲਾਂ ਹੋਵੇਗਾ।
ਜੀ ਹਾਂਜੀ ਹੂੰ,
ਕੱਲ੍ਹ ਇਆਲੀ ਕਲਾਂ ਤੋਂ ਰਵਾਨਾ ਹੋ ਕੇ ਸ਼ਾਮ ਨੂੰ ਤਖਤ ਸ੍ਰੀ ਅਨੰਦਪੁਰ ਸਾਹਿਬ ਕਿਲ੍ਹਾ ਆਨੰਦਗੜ੍ਹ ਵਿਖੇ ਤਪ ਸਥਾਨ ਬਾਬਾ ਜੀਵਨ ਸਿੰਘ ਜੀ ਦੇ ਪਹੁੰਚੇਗਾ। ਪਰਸੋਂ ਨੂੰ ਬਾਬਾ ਜੀਵਨ ਸਿੰਘ ਜੀ ਦਾ ਜਨਮ ਦਿਹਾੜਾ ਹੈ, ਜਿਹੜਾ ਉੱਥੇ
ਹਾਂਜੀ
ਦੋ ਮਿੰਟ, ਦੋ ਮਿੰਟ ਰੋਕ ਲਓ।
ਅਖੰਡ ਪਾਠਾਂ ਦੀ ਲੜੀ ਨਾਲ ਸੈਲੀਬ੍ਰੇਟ ਕੀਤਾ ਜਾਊਗਾ। ਪਰ ਸੁੱਚੀ ਸਮੁੱਚੀ ਕੌਮ ਨੂੰ, ਕੌਮ ਦੇ ਜਥੇਦਾਰ ਸਾਹਿਬ, ਸ਼੍ਰੋਮਣੀ ਕਮੇਟੀ ਦੇ ਜਥੇਦਾਰ ਸਾਹਿਬ ਅਤੇ ਸਮੂਹ ਸ਼ਖਸੀਅਤ ਜੋ ਸਿੱਖ ਧਰਮ ਦੀਆਂ ਸ਼ਖਸੀਅਤਾਂ ਨੇ, ਉਹ ਸ਼ਖਸੀਅਤਾਂ ਆਪਣੇ ਆਪਣੇ ਵਿਚਾਰਾਂ ਨਾਲ ਬਾਬਾ ਜੀ ਨੂੰ ਸ਼ਰਧਾ ਸੁਮਨ ਭੇਟ ਕਰਨਗੇ ਅਤੇ ਉਹਨਾਂ ਦਾ ਜਨਮ ਦਿਹਾੜਾ ਮਨਾਇਆ ਜਾਵੇਗਾ। ਇਸ ਜਨਮ ਦਿਹਾੜੇ ਦਾ ਜਿਹੜਾ ਚੇਤਨਾ ਮਾਰਗ ਦਾ ਨਗਰ ਕੀਰਤਨ ਦੀ ਜਿਹੜੀ ਪਰੰਪਰਾ ਹੈ, ਉਹ ਇਸ ਚੀਜ਼ ਨੂੰ ਮੱਦੇਨਜ਼ਰ ਰੱਖਦੇ ਹੋਏ ਕੀਤੀ ਆ, ਕਿਉਂਕਿ ਬਾਬਾ ਜੀਵਨ ਸਿੰਘ ਜੀ ਦੀ ਜਿਹੜੀ ਸਮੁੱਚੀ ਰੰਗਰੇਟਾ ਕੌਮ ਆ, ਜਿਨ੍ਹਾਂ ਤੇ ਦਸਵੇਂ ਪਾਤਸ਼ਾਹ ਗੁਰੂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦਾ ਵੱਡਾ ਪਰਉਪਕਾਰ ਹੈ, ਉਸ ਪਰਉਪਕਾਰ ਨੂੰ ਦੇਖਦੇ ਹੋਏ ਸਮੁੱਚੀ ਕੌਮ ਨੂੰ ਚੇਤਨਾ ਕਰਨ ਦੀ ਜ਼ਰੂਰਤ ਹੈ।
ਹੈਲੋ।
ਉਸ ਚੇਤਨਾ ਦੀ ਕੜੀ ਵਜੋਂ ਇਹ ਨਗਰ ਕੀਰਤਨ ਦੀ ਸ਼ੁਰੂਆਤ ਕੀਤੀ ਗਈ ਹੈ। ਆਪ ਸਭ ਸੰਗਤਾਂ ਦੇ ਸਹਿਯੋਗ ਨਾਲ ਅਤੇ ਸਮੁੱਚੇ ਚੈਨਲਾਂ ਦੇ ਜੇ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਮੈਂ ਸਮੁੱਚੀ ਸੰਗਤ ਨੂੰ ਬੇਨਤੀ ਕਰਦਾ ਹਾਂ ਕਿ ਉਹ ਬਾਬਾ ਜੀਵਨ ਸਿੰਘ ਦੀ ਅਦੁੱਤੀ ਸ਼ਹਾਦਤ ਨੂੰ ਪ੍ਰਣਾਮ ਕਰਦੇ ਹੋਏ ਉਹਨਾਂ ਦੇ ਜਨਮ ਜਨਮ ਦਿਹਾੜੇ ਨੂੰ ਸੈਲੀਬ੍ਰੇਟ ਕਰਨ, ਪਿੰਡ ਪਿੰਡ, ਘਰ ਘਰ ਉਹਨਾਂ ਜਨਮ ਦਿਹਾੜਾ ਮਨਾ ਕੇ ਉਸ ਰੰਗਰੇਟੇ ਗੁਰੂ ਕੇ ਬੇਟੇ ਨੂੰ ਸ਼ਰਧਾ ਸੁਮਨ ਭੇਟ ਕਰਨ। ਆਪ ਸਭ ਦਾ ਬਹੁਤ ਧੰਨਵਾਦ, ਸਮੁੱਚੀਆਂ ਸੰਗਤਾਂ ਦਾ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।